ਦੀ ਕੀ ਨਾਮ ਹੈ ਮੱਖਣ ਸਿੰਘ ਹੈ ਜੀ ਪਿੰਡ ਜੀ ਰੌਂਗਵਾਲ ਜੀ ਜੀ 23 ਸਾਲ ਦੀ ਉਹ ਅੜੀ ਜਗਪਾਲ ਸਿੰਘ ਨਾਮ ਪੀਦਾ ਕੀ ਕੰਮ ਕਰਦਾ ਕੌਡੀ ਖੇੜਦਾ ਸੀ ਕੀ ਇਹ ਜੀ ਬਸ ਮੇਰੇ ਕੋਲ ਨਾਲ ਥੋੜਾ ਜਿਹਾ ਬਸ ਆਪ ਵਿੱਚ ਘੱਟ ਉਹ ਕਰਦੇ ਸੀਗੇ ਉਹ ਕਹਿੰਦਾ ਵੀ ਦੂਜੀ ਕੁੜੀ ਦਾ ਰਿਸ਼ਤਾ ਲਾਓ ਦੋ ਕੁੜੀਆਂ ਧੀ ਦੋ ਕੁੜੀਆਂ ਧੀਆ ਵੀ ਦੂਜੀ ਕੁੜੀ ਦਾ ਰਿਸ਼ਤਾ ਲਾਓ ਉਹਦੇ ਦੋ ਵਿਆਹ ਹੋਏ ਹੋਏ ਨੇ ਉਹ ਜਾਤ ਹੋਰ ਦੀ ਅਸੀਂ ਨਹੀਂ ਉਹ ਤਾਂ ਲੈਤਾ ਰਿਖਤਾ ਬਸ ਉਹ ਗੱਲ ਤੋਂ ਤਕਰਾਰ ਕਰਦੇ ਕਰਦੇ ਕੱਲ ਉਹਨੇ ਆ ਕੇ ਬੰਦੇ ਨੇ ਗੋਲੀ ਮਾਰ ਦਿੱਤੀ ਕਿੱਥੇ ਮਾਰੀ ਖੇਤ ਆ ਰਹਿਣਾ ਹੀ ਆਪਾਂ ਇੱਕ ਚ ਮਾਰੀ ਸਭ ਘਰੇ ਆ ਹਾਂਜੀ ਘਰੇ ਅੰਦਰ ਮਾਰ ਦਿੱਤੀ ਘਰ ਹੋਰ ਕੌਣ-ਕੌਣ ਸੀ ਤੁਸੀ ਅਸੀਂ ਤਾਂ ਇਹ ਮੈਂ ਬੱਕਰੀਆਂ ਲੈ ਕੇ ਗਿਆ ਹੋਇਆ ਸੀ ਜਿਹੇ ਘਰੇ ਇੱਕ ਮੇਰੇ ਘਰ ਵਾਲੀ ਸੀਗੀ ਤੇ ਇੱਕ ਮਰਮ ਹੁੰਦਾ ਸੀ ਤੇ ਦੂਜਾ ਹੈਗਾ ਤੀਗਾ ਉਹ ਅੰਦਰ ਚਾਹ ਪੀਂ ਜਾਂਦਾ ਸੀ ਕਿ ਉਹਨੇ ਆ ਕੇ ਬਾਹਰ ਚ ਹਾਕ ਮਾਰੀ ਐ ਆਪਣੀ ਕੁੜੀ ਨੂੰ ਉਹ ਪੰਦਰ ਰੱਬੇ ਨੂੰ ਫੋਨ ਕਰਕੇ ਸੱਦਿਆਗਾ ਬਾਈ ਦੋ ਹਾਕਮਾਰੀ ਉਹ ਦੀ ਬਾਹਰ ਆ ਗਈ ਉਹ ਮੇਰੇ ਘਰ ਆ ਨੀ ਪੁੱਠਾ ਸਿੱਧਾ ਬੋਲਣ ਲੱਗ ਗਈ ਜਦੋਂ ਉਹ ਜਦੋਂ ਮੇਰੇ ਮੁੰਡੇ ਨੇ ਛੋਟੇ ਨੇ ਕਹਿਤਾ ਜੋ ਕਾਨ ਨੇ ਵੀ ਤੂੰ ਮੇਰੀ ਮਾਂ ਨੂੰ ਕੰਮ ਬੋਲਦੀ ਐ ਉਹ ਬਸ ਉਹਨੇ ਚੱਕ ਕੇ ਬਦੰਦਰ ਨੇ ਤੇ ਮੋਕੇ ਤੋਂ ਫਰਾਰ ਹੋ ਗਏ ਫਿਰ ਹਾਂਜੀ ਗੱਡੀ ਲੈ ਕੇ ਭੱਜ ਗਏ ਪਰਿਵਾਰ ਦੇ ਵਿੱਚ ਹੋਰ ਕੋਈ ਕੰਮ ਹੋਣਾ ਚਾਹੀਦਾ ਇੱਕ ਬੇਟਾ ਜੀ ਤੇ ਮਾਂ ਆਂ ਮੇਰੇ ਕੀ ਚਾਹੁੰਦੇ ਭਾਈ ਹਸਾਫ ਹੋਣਾ ਚਾਹੀਦਾ ਜੀ ਸਾਪਾਣ ਨੂੰ ਤੁਹਾਨੂੰ ਕਿੰਦਾ ਦੀ ਕਾਰਵਾਈ ਚੱਲ ਰਹੀ ਹੈ ਬਾਜੀ ਅਜੇ ਕੋਈ ਕਾਰਵਾਈ ਨਹੀਂ ਹੋਈ ਹੈਗੀ ਬਾਉ ਨਾਉਨ ਫੀਲਡਰ ਦੇਖ ਲੇ ਅਜੇ ਕੋਈ ਕਾਰਵਾਈ ਤੇ ਬਿਆਨ ਹੋਗੇ ਹਾਂਜੀ ਬਿਆਨ ਹੋ ਗਏ ਬਿਲਕੁਲ ਸਰ ਕੀ ਨਾਮ ਤੇ ਕੀ ਮਾਮਲਾ ਜੀ ਤੁਹਾਡਾ ਕੀ ਨਾਮ ਆਂਜ ਤੇ ਕੀ ਮਾਮਲਾ ਲੇਕੀ ਇਹ ਐਸਆ ਜਸਵੀਰ ਸਿੰਘ ਥਾਣਾ ਲਖਨਾਵੀ ਕੀ ਘਟਨਾ ਹੋਈ ਹੈ ਸਰ ਇਹ ਸਰ ਕੱਲ ਸਾਨੂੰ ਕੋਈ 4:00 5 ਦੇ ਕਰੀਬ ਇਨਫੋਰਮੇਸ਼ਨ ਮਿਲੀ ਸੀ ਕਿ ਜਪਾਲ ਸਿੰਘ ਔਰ ਫਕਾਲਾ ਸਨ ਪਰ ਮੱਖਣ ਸਿੰਘ ਮਂਡੇਰ ਕਲਾ ਰੋਡ ਵਾਸੀ ਲੰਗੋਵਾਲ ਦੇ ਗਨ ਸ਼ਾਟ ਨਾਲ ਬੈਠੋ ਫਿਰ ਉਸ ਤੋਂ ਬਾਅਦ ਉਹਦਾ ਮਿਰਤਕ ਦਾ ਪਿਤਾ ਮੱਖਣ ਸਿੰਘ ਨੇ ਆ ਕੇ ਐਸ ਐਚਓ ਸਾਹਿਬ ਕੋਲ ਇੰਸਟ੍ਰਕਟਰ ਜਤਿੰਦਰਪਾਲ ਜੀ ਕੋਲੇ ਮੁੱਖ ਅਫਸਰ ਠਾਣਾ ਲੰਗੋ ਕੋਲੇ ਸਟੇਟਮੈਂਟ ਲਿਖਾਈ ਕਿ ਇਹ ਦਾ ਜਿਹੜਾ ਮੱਖਣ ਸਿੰਘ ਦਾ ਵੱਡਾ ਲੜਕਾ ਹੈ ਤੁਮਕੌਰ ਸਿੰਘ ਜੀ ਉਹ ਇੱਥੇ ਚੀਮਾ ਵਿਖੇ ਬਿਹਾ ਹੋਇਆ ਸੀ ਉਹਨਾਂ ਦਾ ਕਿਤੇ ਘਰੇਲੂ ਆਪਦੇ ਘਰ ਵਾਲੀ ਨਾਲ ਕੋਈ ਤੁਤੁਮਾਵੇਂ ਪਰਿਵਾਰ ਦਾ ਆਪਸ ਦੇ ਵਿੱਚ ਹੋ ਗਿਆ ਉਹਨੇ ਕੁੜੀ ਨੇ ਆਪਦੇ ਫਾਦਰ ਨੂੰ ਫੋਨ ਕਰਕੇ ਉਹਦਾ ਫਾਦਰ ਸਰਮੁਖ ਸਿੰਘ ਆ ਗਿਆ ਉਹਦੇ ਘਰ ਵਾਲੀ ਚਮਕੌਰ ਸਿੰਘ ਸਰਮੁਖ ਸਿੰਘ ਸਰਮੁਖ ਸਿੰਘ ਉਹਦੇ ਘਰ ਵਾਲੀ ਮਨਦੀਪ ਕੌਰ ਉਹ ਦੋਨੇ ਗੱਡੀ ਲੈ ਕੇ ਇਹਨਾਂ ਦੇ ਘਰ ਆ ਗਏ ਉਹ ਕੁੜੀ ਨੂੰ ਲੈਣ ਵਾਸਤੇ ਉੱਥੇ ਆ ਕੇ ਇਹਨਾਂ ਦੀ ਪਰਿਵਾਰ ਦੇ ਵਿੱਚ ਫਿਰ ਡਿਸਪੂਟ ਹੋ ਗਿਆ ਕੁੱਤੂ ਮੇਮੇ ਹੋ ਗਈ ਕਿਸੇ ਗੱਲੋਂ ਉਸ ਤੋਂ ਬਾਅਦ ਇਹ ਜਿਹੜਾ ਚਮਕੌਰ ਸਿੰਘ ਦਾ ਭਰਾ ਸੀ ਜਗਪਾਲ ਸਿੰਘ ਤੇ ਇਹ ਦਾ ਇਹ ਜਿਹੜੇ ਇਹਨੇ ਸਰਮੁਖ ਸਿੰਘ ਆਪਣੇ ਚੀਨਬਾਸੀ ਚੀਮਾ ਇਹਨੇ ਉਹਦੇ ਗਨਸ਼ਾਟ ਦੇ ਉਹਦੇ ਫਾਇਰ ਇੱਕ ਸੱਜੀ ਕੂਣੀ ਦੇ ਵਿੱਚ ਮਾਰਿਆ ਦੂਜਾ ਉਹਦੇ ਖੱਬੇ ਪਾਸੇ ਛਾਤੀ ਦੇ ਵਿੱਚ ਤੇ ਜਿਹੜਾ ਦਿਪਾਲ ਸਿੰਘ ਹੈ ਪੁਰਖ ਕਾਲਾ ਇਹਦੀ ਮੌਕੇ ਤੇ ਅਟ ਦੀ ਸਪੋਰਟ ਡੈਥ ਹੋ ਗਈ ਕਿਸ ਤਰ੍ਹਾਂ ਦੀ ਕਾਰਵਾਈ ਹੋਈ ਹੈ ਕਿੰਨੇ ਜਾਣੇ ਤੀਜੀ ਕਾਰਵਾਈ ਦੀ ਮਕਦਮਾ ਨੰਬਰ 151 ਅੰਡਰ ਸੈਕਸ਼ਨ 103 100 ਕਾਰ ਜੇਮਨ 2 ਵੀ ਐਨ ਐਸ 25 27 54 59 ਉਹ ਥਾਣਾ ਲੌਂਗੜ ਮਕਦਮਾ ਦਰਜ ਕਰ ਲਿਆ ਜੀ ਦੋਸ਼ੀ ਦੇ ਘਰ ਰੇਡ ਕੀਤੀ ਦੋਸ਼ੀ ਭੱਜਿਆ ਹੋਇਆ ਉਹਨਾਂ ਐਸ ਐਚਓ ਸਾਹਿਬ ਪੋਸਟਮਾਰਟਮ ਕਰਵਾ ਰਹੇ ਨੇ ਇਹ ਤਾਂ ਬਹੁਤ ਉਹ ਵੱਖ-ਵੱਖ ਟੀਮਾਂ ਭરા ਦੇਣਗੇ ਜਲਦੀ ਗ੍ਰਿਫਤਾਰ ਕਰ ਲੈ। ਕੀ ਨਾਮ ਹੈ ਭਾਜੀ? ਜਸਵੀਰ ਸਿੰਘ ਜੀ। ਉਮਰ ਜੀ। ਉਮਰ 29 ਸਾਲ। ਕੀ ਕਹਿਣਾ ਚਾਹੁੰਦੇ ਹੋ ਜਿੱਦਾਂ ਦੀ ਘਟਨਾ ਹੋਈ ਹੈ ਤੁਹਾਡੇ ਕੀ ਲੱਗਦੇ ਸੀ? ਮੇਰਾ ਬਰਾਦਰ ਦੀ ਮੈਂ ਰਿਸ਼ਤਾ ਮੈਂ ਕਰਾਇਆ ਸੀ। ਇਹ ਗੱਲ ਕੀ ਹੋਈ ਹੈ ਜੀ? ਦੇਖੋ ਕੁੜੀਆਂ ਨੂੰ ਲੈਣ ਆਏ ਸੀ ਇਹਨਾਂ ਨੇ ਆਖਿਆ ਵੀ ਕੁੜੀਆ ਵੀ ਬਿਮਾਰ ਆ ਵੀ ਕੱਲ ਨੂੰ ਲਈ। ਤੇ ਉਹਨਾਂ ਨੇ ਸੁਣੀ ਨਹੀਂ। ਜਦੋਂ ਬਾਅਦ ਵਿੱਚ ਮੇਰੇ ਕੋਲ ਫੋਨ ਗਿਆ ਵੀ ਉਹ ਤਾਂ ਕਹਿੰਦੇ ਐ ਕਰਕੇ ਐ ਕਰਕੇ। ਅਸੀਂ ਗਏ ਵੀ ਰੌਲਾ ਵੀ ਪਾਇਆ ਵੀ ਇਹ ਤਾਂ ਕਰਦਾ ਹੋ ਨਹੀਂ ਸਕਦੀ ਜਦੋਂ ਅਸੀਂ ਜਾਂਦੇ ਨੂੰ ਗਏ ਜੀ ਮੇਰੇ ਜਾਂਦੇ ਨੂੰ ਅਸੀਂ ਟੱਕਲੇ ਈ ਸੀ ਤੇ ਵੀ ਬਹੁਤ ਮਾੜਾ ਕਰਕੇ ਕੀ ਐਡੀ ਬੈਂਸ਼ ਹੀ ਨਹੀਂ ਸੀ ਬੱਚੇ ਦੀ ਉਹ ਜੀ ਕਬਾਡੀ ਦਾ ਖਿਡਾਰੀ ਤੇ ਇੰਨਾ ਨਰਮ ਮੁੰਡਾ ਸੀ ਆਪਦਾ ਕਾਰੋਬਾਰ ਕਰਕੇ ਵੈਲਟ ਦਾ ਕੰਮ ਕਰਦਾ ਇਹਨਾਂ ਤਾਂ ਮਿਹਨਤਦਾਰੀ ਸੀਗਾ ਯਾਨੀ ਕਿ ਲੜਾਈ ਵਾਲਾ ਤਾਂ ਉਹਦਾ ਕਿਸੇ ਨਾਲ ਹੈ ਹੀ ਨਹੀਂ ਕਿਹੜੇ ਬੰਦੇ ਨੇ ਅੰਜਾਮ ਦਿੱਤਾ ਬਾਤ ਦਾ ਨਾਮ ਕੀ ਉਹਨਾਂ ਦਾ ਉਹਨਾਂ ਦਾ ਨਾਮ ਤਾਂ ਚਮਕੌਰ ਸਿੰਘ ਕਹਿੰਦੇ ਨੇ ਪਿੰਡ 'ਚ ਉੱਥੇ ਕਹਿੰਦੇ ਨੇ ਮੂਟਾ ਉਹ ਕਿਹੜੇ ਪਿੰਡ ਦੇ ਨੇ ਚੀਮਿਆਂ ਦੇ ਮੈਂ ਇਹ ਰੇਸਟ ਆ ਕਰਾਇਆ ਹਾਂ ਜੀ ਮੈਂ ਰੇਸਟ ਆ ਕਰਾਇਆ ਇਹ ਗੁੜੀਆਂ ਬੇਸੀ ਜੀ ਇਹ ਗੁੜੀਆਂ ਨੂੰ ਲੈ ਕੇ ਸੰਗਰੂਰ ਆਏ ਹੋਏ ਸੀ ਸ਼ੀਸ਼ੂ ਕੇਰੀਆ ਤੇ ਉਹਨਾਂ ਦੇ ਬੇਟੇ ਨੇ ਜਿਹੜੇ ਇਹ ਗੋਲੀ ਵੱਜੀ ਜੀ ਉਹਨੇ ਸਵੇਰੇ ਮੈਨੂੰ ਪੁੱਛਿਆ ਵੀ ਇਹ ਕਹਿੰਦਾ ਵੀ ਡਾਕਟਰ ਕਿਹੜਾ ਵਧੀਆ ਮਾਹ ਜੀ ਆਏ ਕਰਕੇ ਸ਼ੀਸ਼ੂ ਕੇਰੀਆ ਦੇ ਭਾਈ ਮੇਰੇ ਤਾਂ ਬੱਚੇ ਠੀਕ ਹੁੰਦੇ ਰਹੇ ਨੇ ਵੀ ਤੂੰ ਉੱਥੇ ਲੈ ਜਾ ਉਹ ਬੇਟਾ ਇੱਥੇ ਲੈ ਕੇ ਆਇਆ ਤੀ ਮਾਂ ਕਰੋ ਪਤਾ ਨਹੀਂ ਗੁੜੀਆਂ ਨੇ ਫੋਨ ਕਰਿਆ ਉਹ ਜੀ ਦੇਖੋ ਕੋਲੇ ਨਹੀਂ ਸੀ ਤਾਂ ਵੀ ਮੈਨੂੰ ਲੈ ਜੋ ਆ ਕੇ ਉਦੋਂ ਬੱਚੇ ਨੂੰ ਹੂਮ ਕਰਕੇ ਬੁਲਾਇਆ ਉਹ ਦੂਜੀ ਬੇਟੀ ਦਾ ਰਿਸ਼ਤਾ ਕਹਿੰਦੇ ਸੀ ਉਹ ਕਹਿੰਦਾ ਵੀ ਮੈਂ ਲੈਂਦਾ ਨਹੀਂ ਕਿਉਂਕਿ ਆਹ ਸਤੀ ਜਨਾਨੀ ਜਿਹੜੀ ਉਹਦੇ ਘਰ ਦੇਦੀ ਉਹਦਾ ਮੈਰਿਜ ਉਹ ਦੁਬਾਰੇ ਹੋਈ ਸੀ ਹੁਣ ਇਹਨਾਂ ਨੂੰ ਧਮਕੀ ਦੇ ਗਿਆ ਮੈਨੂੰ ਵੀ ਧਮਕੀ ਦੇ ਕੇ ਗਿਆ ਕਹਿੰਦਾ ਵੀ ਵਿਚੋਲੇ ਨੂੰ ਵੀ ਗੋਲੀ ਮਾਰਨੀ ਮਾਰਨੀ